ਕਿਉਂ ਘਰਦਿਆਂ ਦੀਆਂ ਅੰਦਰਾਂ ਨੂੰ ਤੜਫਾਉਣਾ? ਕਿਉਂ ਦੁਖੀ ਕਰਦਾ ਇਹਨਾਂ ਨੂੰ? ਤੈਨੂੰ ਸਹੁੰ ਲੱਗੇ ਪ੍ਰਮਾਤਮਾ ਦੀ, ਜੇ ਅੱਜ ਤੋਂ ਬਾਅਦ ਤੂੰ ਇਸ ਚੀਜ਼ ਵੱਲ ਝਾਕਿਆ ਵੀ।
ਜੀਜਾ ਜੀ, ਤੁਸੀਂ ਆਏ, ਮਨਪ੍ਰੀਤ ਤੂੰ ਆਈ, ਮੇਰਾ ਇਲਾਜ ਕਰਾਇਆ। ਮੈਨੂੰ ਐਂ ਲੱਗਦਾ ਜਿਵੇਂ ਹਜੇ ਵੀ ਮੇਰਾ ਕੋਈ ਆਪਣਾ ਹੈਗਾ ਆ। ਹੈਗਾ ਲੱਗਣਾ ਕੀ ਆ, ਤੁਸੀਂ ਹੈਗੇ ਹੋ। ਪਰ ਭੈਣੇ, ਜੇ ਅਮਰ ਨੂੰ ਪਤਾ ਲੱਗ ਗਿਆ ਨਾ ਕਿ ਤੂੰ ਮੇਰੇ ਨਾਲ ਵਰਤਦੀ ਆ, ਮੈਨੂੰ ਮਿਲਦੀ ਆ, ਘਰੇ ਆਉਣੀ ਆ, ਮੇਰੀ ਦਵਾਈ ਬੂਟੀ ਤੇ ਖਰਚਾ ਕਰਦੀ ਆ, ਤਾਂ ਤੂੰ ਇਹ ਦੇਖ ਲੈ, ਉਹਨਾਂ ਨੇ ਤੈਨੂੰ ਨਹੀਂ ਪੁੱਛਣਾ, ਉਹਨਾਂ ਨੇ ਤੈਨੂੰ ਨਹੀਂ ਪੁੱਛਣਾ। ਬਸ ਤੂੰ ਵਾਅਦਾ ਕਰ, ਜੀਜਾ ਜੀ ਤੁਸੀਂ ਵਾਅਦਾ ਕਰੋ, ਤੁਸੀਂ ਇਸ ਗੱਲ ਦਾ ਅਮਰ ਨੂੰ ਤੇ ਅਮਨ ਨੂੰ ਕਦੇ ਵੀ ਇਹ ਪਤਾ ਨਹੀਂ ਲੱਗਣਾ ਚਾਹੀਦਾ।